ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ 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 ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੁੜ ਬੈਠੇ ਗੁਰੂ ਖਾਲਸਾ ਜੀ ਅਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਜੁੜ ਬੈਠੇ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੱਚ ਦਾ ਤਖਤ ਹੈ। ਇਸ ਸੱਚ ਦੇ ਤਖਤ ਤੋਂ ਹਮੇਸ਼ਾ ਹੀ ਹੱਕ, ਸੱਚ ਅਤੇ ਇਨਸਾਫ ਦੀ ਗੱਲ ਹੋਈ ਹੈ। ਸਾਨੂੰ ਸਾਡੇ ਗੁਰੂ ਨੇ ਸਿਖਾਇਆ ਹੈ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਪਿਛਲੇ ਸਮੇਂ ਦੇ ਵਿੱਚ ਪੰਥ ਦੇ ਅੰਦਰ ਕੁਛ ਦੁਬਿਧਾਵਾਂ ਰਹੀਆਂ, ਕੁਛ ਮਤਭੇਦ ਰਹੇ। ਅੱਜ ਕੁਛ ਸੱਜਣ ਫੇਰ ਤੋਂ ਸੱਚੇ ਪਾਤਸ਼ਾਹ ਜੀ ਦੇ ਪਾਵਨ ਤਖਤ ਦੇ ਅੱਗੇ ਨਤਮਸਤਕ ਹੁੰਦਿਆਂ ਪੰਥ ਨੂੰ ਸਮਰਪਿਤ ਹੋਣ ਦੇ ਵਾਸਤੇ ਆਏ ਨੇ। ਉਹਨਾਂ ਦੇ ਵਿੱਚੋਂ ਮੈਂ ਸਭ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ, ਉਹਨਾਂ ਨੂੰ ਹੁਕਮ ਹੈ ਕਿ ਉਹ ਖੜੇ ਹੋਣਗੇ। ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਮਸਕਾਰ ਕਰਨ। ਇਹਨਾਂ ਨੂੰ ਮਾਈਕ ਦੇ ਦਿੱਤਾ ਜਾਵੇ। ਭਾਈ ਰਣਜੀਤ ਸਿੰਘ, ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਤੋਂ ਪੂਰਨ ਤੌਰ ਤੇ ਸਮਰਪਿਤ ਹੋ ਕੇ ਸੱਚੇ ਪਾਤਸ਼ਾਹ ਦੇ ਹੁਕਮਾਂ ਦੇ ਮੁਤਾਬਕ ਪ੍ਰਚਾਰ ਪ੍ਰਸਾਰ ਕਰਨ ਨੂੰ ਅਤੇ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਮੰਨਣ ਨੂੰ ਤਿਆਰ ਹੋ?
ਹਾਂਜੀ, ਬਿਲਕੁਲ ਤਿਆਰ ਹਾਂ।
ਪਿਛਲੇ ਸਮੇਂ ਦੇ ਵਿੱਚ ਕੀਤੀਆਂ ਕੁਝ ਬਿਆਨੀਆਂ, ਉਹਦੀ ਤੁਸੀਂ ਗਲਤੀ ਸਵੀਕਾਰ ਕਰਦੇ ਹੋ?
ਹਾਂਜੀ, ਬਿਲਕੁਲ।
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਇਹਨਾਂ ਨੇ ਆਪਣੇ ਪਿਛਲੇ ਗਲਤ ਬਿਆਨੀਆਂ ਦੀ ਪੰਥ ਪਾਸੋਂ, ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਮਾਫੀ ਮੰਗੀ ਹੈ। ਤੁਹਾਨੂੰ ਹੁਣ ਕੁਝ ਹਦਾਇਤਾਂ ਨੇ, ਜੇ ਤੁਹਾਨੂੰ ਪ੍ਰਵਾਨ ਨੇ ਤਾਂ ਤੁਸੀਂ ਸੱਤ ਬਚਨ ਕਹਿਣਾ ਹੈ। ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਹਿਬਾਨ ਦੇ ਸਨਮੁਖ ਆਪਣਾ ਪੱਖ ਰੱਖਣ ਲਈ ਪੇਸ਼ ਹੋਣ ਉੱਤੇ ਬੀਤੇ ਸਮੇਂ ਗੁਰਮਤਿ ਪ੍ਰਤੀ ਕੀਤੀਆਂ ਗਈਆਂ ਗਲਤ ਬਿਆਨੀਆਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਪਾਸੋਂ ਖਿਮਾ ਜਾਚਨਾ ਕੀਤੀ ਗਈ ਹੈ। ਪੰਜ ਸਿੰਘ ਸਹਿਬਾਨ ਨੇ ਇਹਨਾਂ ਦਾ ਪੱਖ ਸੁਣ ਕੇ ਕੀਤੀ ਗਈ ਖਿਮਾ ਜਾਚਨਾ ਦੇ ਤਹਿਤ ਪੁੱਜੇ ਪੱਖ ਨੂੰ ਅਤੇ ਅੱਜ ਇਹਨਾਂ ਵੱਲੋਂ ਕੀਤੀ ਖਿਮਾ ਨੂੰ ਪ੍ਰਵਾਨ ਕਰਦਿਆਂ ਅਗਾਂਹ ਤੋਂ ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ, ਪੰਥਕ ਰਵਾਇਤਾਂ ਤੇ ਪਰੰਪਰਾਵਾਂ ਅਨੁਸਾਰ ਕੇਵਲ ਸਿੱਖੀ ਪ੍ਰਚਾਰ ਕਰਨ ਲਈ ਆਦੇਸ਼ ਕੀਤਾ ਹੈ। ਭਾਈ ਰਣਜੀਤ ਸਿੰਘ ਨੂੰ ਇਹ ਵੀ ਆਦੇਸ਼ ਕੀਤਾ ਗਿਆ ਹੈ, ਗੁਰੂ ਅਸਥਾਨ ਗੁਰਦੁਆਰੇ ਸਿੱਖ ਜੀਵਨ ਜਾਚ ਨੂੰ ਘੜਨ ਦੇ ਸੋਮੇ ਹਨ। ਗੁਰੂ ਸਾਹਿਬ ਵੱਲੋਂ ਆਪ ਬਣਾਏ ਪਵਿੱਤਰ ਸਰੋਵਰ ਸਮੁੱਚੀ ਮਾਨਵਤਾ ਨੂੰ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਹਨ। ਇਸ ਲਈ ਗੁਰੂ ਕੇ ਸਰੋਵਰਾਂ ਦੇ ਵਿਰੁੱਧ ਕਦੀ ਵੀ ਕੋਈ ਬਿਆਨੀ ਨਾ ਕੀਤੀ ਜਾਵੇ। ਗੁਰੂ ਪ੍ਰਤੀ ਸ਼ਰਧਾ ਭਾਵਨਾ ਪੈਦਾ ਕਰਨ ਵਾਲੀਆਂ ਸਾਖੀਆਂ ਅਤੇ ਗੁਰ ਇਤਿਹਾਸ ਸੁਣਾਇਆ ਜਾਵੇ। ਸਿੱਖੀ ਪ੍ਰਚਾਰ ਦੇ ਮੰਚ ਰਾਹੀਂ ਸਮੁੱਚੀ ਸਿੱਖ ਕੌਮ ਨੂੰ, ਖਾਲਸਾ ਪੰਥ ਨੂੰ ਇਕਜੁੱਟ ਕਰਨ ਦੇ ਉਪਰਾਲੇ ਹੀ ਕੀਤੇ ਜਾਣ ਅਤੇ ਕਿਸੇ ਵੀ ਜਥੇਬੰਦੀ ਦੇ ਖਿਲਾਫ ਕੋਈ ਨਿੱਜੀ ਟਿੱਪਣੀਆਂ ਨਾ ਕੀਤੀਆਂ ਜਾਣ। ਇਹਨਾਂ ਦੇ ਪ੍ਰਚਾਰ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਲੱਗੀ ਰੋਕ ਹੈ, ਜੇ ਇਹ ਜੋ ਉੱਪਰ ਇਹਨਾਂ ਨੂੰ ਹੁਕਮ ਕੀਤਾ ਹੈ ਉਹਨੂੰ ਪ੍ਰਵਾਨ ਕਰਦੇ ਹੋ ਤੁਸੀਂ?
ਸਤ ਵਚਨ, ਹਾਂਜੀ।
ਇਹਨਾਂ ਨੇ ਹਰ ਗੱਲ ਨੂੰ ਪ੍ਰਵਾਨ ਕੀਤਾ ਹੈ। ਇਸ ਲਈ ਇਹਨਾਂ ਦੇ ਪ੍ਰਚਾਰ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਰੋਕ ਉੱਤੇ ਅੱਜ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਵਿੱਚ ਇਹਨਾਂ ਦੇ ਪ੍ਰਚਾਰ ਉੱਤੇ ਲੱਗੀ ਰੋਕ ਹਟਾਈ ਜਾਂਦੀ ਹੈ ਅਤੇ ਨਾਲ ਹੀ ਜੇਕਰ ਇਹਨਾਂ ਨੂੰ ਪ੍ਰਚਾਰ ਸੰਬੰਧੀ ਕੋਈ ਸਮੱਸਿਆ ਆਉਂਦੀ ਹੈ ਤਾਂ ਇਹ ਵੀ ਆਪਣਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਕਰ ਸਕਦੇ ਹਨ। ਤੁਹਾਨੂੰ ਇਹ ਸਾਰੀਆਂ ਸ਼ਰਤਾਂ ਪ੍ਰਵਾਨ ਨੇ?
ਹਾਂਜੀ, ਹਾਂਜੀ, ਬਿਲਕੁਲ।
ਭਾਈ ਰਣਜੀਤ ਸਿੰਘ ਨੇ ਅੱਜ ਸੱਚੇ ਪਾਤਸ਼ਾਹ ਦੇ ਦਰ ਤੇ ਖਿਮਾ ਜਾਚਨਾ ਕੀਤੀ ਹੈ ਤੇ ਸਾਰੀਆਂ ਸ਼ਰਤਾਂ ਨੂੰ ਪ੍ਰਵਾਨ ਕੀਤਾ ਹੈ। ਇਹਨਾਂ ਨੂੰ ਹੁਕਮ ਹੈ ਕਿ ਇਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ 501 ਰੁਪਏ ਦੀ ਦੇਗ ਕਰਵਾ ਕੇ ਸੱਚੇ ਪਾਤਸ਼ਾਹ ਦੇ ਨਮਸਕਾਰ ਕਰਕੇ ਵਾਪਸ ਜਾ ਸਕਦੇ ਹਨ।
ਪਰ ਧਰਮ ਪ੍ਰਚਾਰ ਦਾ ਤਜਰਬਾ ਹੈ, ਲੱਖਾਂ ਲੋਕਾਂ ਨੂੰ ਅਸੀਂ ਅੰਮ੍ਰਿਤ ਛਕਾਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅੰਮ੍ਰਿਤ ਸੰਚਾਰ ਕਰਾਵਾਂਗੇ।
ਭਾਈ ਸਾਹਿਬ ਜੀ,
ਹਾਂ, ਇੱਕ
ਇੰਨਾ ਸਮਾਂ ਕਿਉਂ ਲੱਗ ਗਿਆ ਜੀ ਤੁਹਾਨੂੰ?
ਇਹਦਾ ਕਾਰਨ ਇਹ ਹੈ, ਉਦੋਂ ਦੇ ਹਾਲਾਤ ਹੋਰ ਸੀ। ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ, ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜ਼ਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਣੇ ਵੀ ਪੈਂਦੇ ਆ। ਤੇ ਸਿੰਘ ਸਾਹਿਬ ਨੇ ਜਿਹੜੀ ਸੁਹਿਰਦਤਾ ਵਿਖਾਈ ਹੈ, ਆਵਾਜ਼ ਮਾਰੀ ਹੈ, ਸਾਡਾ ਪੱਖ ਸੁਣਿਆ, ਉਹ ਮੈਨੂੰ ਚੰਗਾ ਲੱਗਦਾ।
ਲੱਗਦਾ ਕਿ ਜਥੇਦਾਰ ਸਾਹਿਬ ਦੀ ਅਗਵਾਈ ਹੇਠ ਪ੍ਰਚਾਰ ਦੀ ਜਿਹੜੀ ਲਹਿਰ ਆ, ਉਹਨੂੰ ਹੋਰ ਮਜ਼ਬੂਤੀ ਮਿਲੀ?
ਬਹੁਤ, ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਕਰਾਂਗੇ।
ਇਹ ਫੈਸਲਾ ਠੀਕ ਮੰਨਦੇ ਹੋ ਜੀ?
ਨਾ, ਮੈਂ, ਹਾਂ।
ਇਹ ਫੈਸਲਾ ਠੀਕ ਹੈ ਜਿਹੜੇ ਸਾਰਿਆਂ ਨੂੰ ਇਕੱਤਰ ਕੀਤਾ ਜਾ ਰਿਹਾ ਹੈ, ਕਿਉਂਕਿ
ਹਾਂ, ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ ਹੈ। ਸਾਰੇ ਪ੍ਰਚਾਰਕਾਂ ਨੂੰ ਕਮਰ ਕੱਸੇ ਕਰਨੇ ਚਾਹੀਦੇ ਆ। ਬੋਲਦਿਆਂ ਕਈ ਵਾਰੀ ਜਾਣੇ ਅਣਜਾਣੇ ਸਾਥੋਂ ਭੁੱਲਾਂ ਵੀ ਹੋ ਜਾਂਦੀਆਂ, ਕੋਈ ਸ਼ਬਦ ਤਲਖੀ ਵਿੱਚ ਬੋਲੇ ਜਾਂਦੇ ਆ। ਉਹ ਮੈਂ ਅਕਾਲ ਤਖਤ ਸਾਹਿਬ ਤੇ ਵੀ ਬੋਲ ਕੇ ਆਇਆ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਪੰਥ ਤੋਂ, ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖਿਮਾ ਦੀ ਜਾਚਨਾ ਕਰਦਾ।
ਸਜ਼ਾ ਵੀ ਲਗਾਈ ਗਈ।
ਧਾਰਮਿਕ ਸਜ਼ਾ ਨਹੀਂ, ਉਹਨਾਂ ਨੇ ਸਿਰਫ ਆਪਣਾ ਸਿਰਫ ਦੇਗ ਕਰਾਉਣ ਦੀ ਗੱਲ ਕੀਤੀ ਸੀ, ਉਹ ਦੇਗ ਕਰਾ।
ਟਕਸਾਲ ਦੇ ਨਾਲ ਜੋ ਵਿਵਾਦ ਤੁਹਾਡਾ ਉਹ
ਨਹੀਂ, ਵਧੀਆ ਗੱਲ ਤਾਂ ਇਹ ਹੈ, ਇੱਕ ਮਿੰਟ, ਵਧੀਆ,
ਟਕਸਾਲ ਦੇ ਨਾਲ ਤੁਹਾਡਾ ਵਿਵਾਦ ਬੜੇ ਚਿਰ ਤੋਂ ਰਿਹਾ ਹੈ, ਉਹ ਤੇ ਤੁਹਾਡਾ ਕੀ ਸਟੈਂਡ ਹੈ ਜੀ?
ਇਹ ਅਕਾਲ ਤਖਤ ਸਾਹਿਬ ਵਾਲਾ ਮਸਲਾ ਵੱਖਰਾ ਹੈ।
ਜੀ, ਜੀ, ਜੀ।
ਆਹ ਸਾਹਮਣੇ ਬਾਬਾ ਜਰਨੈਲ ਸਿੰਘ ਹੁਣਾਂ ਦੀ ਥਾਂ ਬਣੀ ਹੈ, ਅਸੀਂ ਇਸ ਜਗ੍ਹਾ ਦਾ ਸਤਿਕਾਰ ਕਰਦੇ ਹਾਂ। ਮੈਂ ਇਹ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ, ਫਿਰ ਵੀ ਆ ਕੇ ਆਪਣੇ ਸ਼ਬਦਾਂ ਦੀ ਖਿਮਾ ਮੰਗੀ ਹੈ, ਤੇ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੋਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ, ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਛਬੀਲ ਜਿਹੜੀ ਉਹਨਾਂ ਨੇ ਬਦਨਾਮ ਕੀਤੀ ਸੀ, ਉਹ ਮੇਰੇ ਕੋਲੋਂ ਨਾ ਮੰਗਣ, ਅਕਾਲ ਤਖਤ ਸਾਹਿਬ ਤੇ ਆ ਕੇ ਛਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ। ਜੇ ਮੈਂ ਆ ਕੇ ਆਪਣੇ ਸ਼ਬਦਾਂ ਦੀ, ਬੋਲੇ ਹੋਏ ਸ਼ਬਦਾਂ ਦੀ ਵਾਸਤੇ ਮੈਂ ਮਾਫੀ ਮੰਗ ਸਕਦਾ, ਖੜ੍ਹਾ ਹੋ ਸਕਦਾ ਪੰਥ ਦੇ ਵਡੇਰੇ ਹਿੱਤਾਂ ਲਈ, ਤੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਉਸ ਵੇਲੇ ਗੋਲੀਆਂ ਚੱਲੀਆਂ, ਕਿਸੇ ਦਾ ਪੁੱਤ ਮਰਿਆ, ਕਿਸੇ ਦਾ ਪਿਓ ਮਰਿਆ, ਕਿਸੇ ਦਾ ਭਰਾ ਮਰਿਆ, ਤੇ ਉਹਦੇ ਵਾਸਤੇ ਵੀ ਉਹ ਵੀ ਕਹਿਣ ਵੀ ਸਾਡੇ ਤੋਂ ਇਹ ਠੀਕ ਨਹੀਂ ਹੋਇਆ, ਉਹ ਹੋਰ ਵੀ ਚੰਗੀ ਗੱਲ ਹੋਏਗੀ ਤੇ ਪੰਥ ਦੇ ਵਿੱਚ ਏਕਾ ਹੋਏਗਾ ਕਿ ਉਹਨਾਂ ਨੇ ਵੀ ਇਹ ਗੱਲ ਮੰਨੀ।
ਪਰ ਉਹ ਤਾਂ ਜਥੇਦਾਰ ਮੰਨਦੇ ਨਹੀਂ ਜੀ ਦਰਗਾਹ ਸਾਹਿਬ।
ਭਾਰਤੀ ਸੈਨਾ ਨੇ ਬੜਾ ਇੱਕ ਵਿਵਾਦਿਤ ਬਿਆਨ
ਇਹ ਹੁਣ ਵੱਖਰਾ ਹੋ ਜਾਣਾ ਜੀ। ਪਰ ਧਰਮ ਪ੍ਰਚਾਰ ਦਾ ਤਜਰਬਾ ਹੈ, ਲੱਖਾਂ ਲੋਕਾਂ ਨੂੰ ਅਸੀਂ ਅੰਮ੍ਰਿਤ ਛਕਾਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅੰਮ੍ਰਿਤ ਸੰਚਾਰ ਕਰਾਵਾਂਗੇ।
ਭਾਈ ਸਾਹਿਬ ਜੀ,
ਅਗਵਾਈ ਹੇਠ ਜਾਰੀ ਰਹੂਗੀ।
ਇੰਨਾ ਸਮਾਂ ਕਿਉਂ ਲੱਗ ਗਿਆ?
ਹਾਂ, ਇੱਕ
ਇੰਨਾ ਸਮਾਂ ਕਿਉਂ ਲੱਗ ਗਿਆ ਜੀ ਤੁਹਾਨੂੰ ਇੱਥੇ ਆਉਣ ਲੱਗਿਆ?
ਇਹਦਾ ਕਾਰਨ ਇਹ ਹੈ, ਉਦੋਂ ਦੇ ਹਾਲਾਤ ਹੋਰ ਸੀ।
ਠੀਕ ਹੈ ਜੀ।
ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ, ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜ਼ਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਨੇ ਵੀ ਪੈਂਦੇ ਆ। ਤੇ ਸਿੰਘ ਸਾਹਿਬ ਨੇ ਜਿਹੜੀ ਸੁਹਿਰਦਤਾ ਵਿਖਾਈ ਹੈ, ਆਵਾਜ਼ ਮਾਰੀ ਹੈ, ਸਾਡਾ ਪੱਖ ਸੁਣਿਆ, ਉਹ ਮੈਨੂੰ ਚੰਗਾ ਲੱਗਿਆ।
ਲੱਗਦਾ ਕਿ ਗੁਰਗੱਜ ਸਾਹਿਬ ਦੀ ਅਗਵਾਈ ਹੇਠ ਪ੍ਰਚਾਰ ਦੀ ਜਿਹੜੀ ਲਹਿਰ ਆ ਉਹਨੂੰ ਹੋਰ ਮਜ਼ਬੂਤੀ ਮਿਲੂਗੀ?
ਬਹੁਤ, ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਕਰਾਂਗੇ।
ਇਹ ਫੈਸਲਾ ਠੀਕ ਮੰਨਦੇ ਹੋ ਜੀ?
ਨਾ, ਮੈਂ ਹਾਂ।
ਇਹ ਫੈਸਲਾ ਠੀਕ ਹੈ ਜਿਹੜੇ ਸਾਰਿਆਂ ਨੂੰ ਇਕੱਤਰ ਕੀਤਾ ਜਾ ਰਿਹਾ ਹੈ, ਕਿਉਂਕਿ ਵੱਡਾ
ਬਹੁਤ, ਹਾਂ, ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ ਹੈ। ਸਾਰੇ ਪ੍ਰਚਾਰਕਾਂ ਨੂੰ ਕਮਰ ਕੱਸੇ ਕਰਨੇ ਚਾਹੀਦੇ ਐ। ਬੋਲਦਿਆਂ ਕਈ ਵਾਰੀ ਜਾਣੇ ਅਣਜਾਣੇ ਸਾਥੋਂ ਭੁੱਲਾਂ ਵੀ ਹੋ ਜਾਂਦੀਆਂ, ਕੋਈ ਸ਼ਬਦ ਤਲਖੀ ਵਿੱਚ ਬੋਲੇ ਜਾਂਦੇ ਐ। ਉਹ ਮੈਂ ਅਕਾਲ ਤਖਤ ਸਾਹਿਬ ਤੇ ਵੀ ਬੋਲ ਕੇ ਆਇਆ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਪੰਥ ਤੋਂ, ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖਿਮਾ ਦੀ ਜਾਚਨਾ ਕਰਦਾ।
ਸਜ਼ਾ ਵੀ ਲਗਾਈ ਗਈ।
ਧਾਰਮਿਕ ਸਜ਼ਾ ਨਹੀਂ, ਉਹਨਾਂ ਨੇ ਸਿਰਫ ਆਪਣਾ ਸਿਰਫ ਦੇਗ ਕਰਾਉਣ ਦੀ ਗੱਲ ਕੀਤੀ ਸੀ, ਉਹ ਦੇਗ ਕਰਾ।
ਟਕਸਾਲ ਦੇ ਨਾਲ ਜੋ ਵਿਵਾਦ ਤੁਹਾਡਾ ਉਸ
ਨਹੀਂ, ਵਧੀਆ ਗੱਲ ਤਾਂ ਇਹ ਹੈ, ਇੱਕ ਇੱਕ ਮਿੰਟ ਰੁਕਿਓ, ਵਧੀਆ ਇੱਕ ਸੈਕਿੰਡ ਰੁਕਿਓ।
ਟਕਸਾਲ ਦੇ ਨਾਲ ਤੁਹਾਡਾ ਵਿਵਾਦ ਬੜੇ ਚਿਰ ਤੋਂ ਰਿਹਾ ਹੈ, ਉਹ ਤੇ ਤੁਹਾਡਾ ਕੀ ਸਟੈਂਡ ਹੈ ਜੀ?
ਇਹ ਅਕਾਲ ਤਖਤ ਸਾਹਿਬ ਵਾਲਾ ਮਸਲਾ ਵੱਖਰਾ ਹੈ।
ਜੀ ਜੀ ਜੀ।
ਆ ਸਾਹਮਣੇ ਬਾਬਾ ਜਰਨੈਲ ਸਿੰਘ ਹੁਣਾਂ ਦੀ ਥਾਂ ਬਣੀ ਹੈ, ਅਸੀਂ ਇਸ ਜਗ੍ਹਾ ਦਾ ਸਤਿਕਾਰ ਕਰਦੇ ਹਾਂ। ਮੈਂ ਇਹ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ, ਫਿਰ ਵੀ ਆ ਕੇ ਆਪਣੇ ਸ਼ਬਦਾਂ ਦੀ ਖਿਮਾ ਮੰਗੀ ਹੈ, ਤੇ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੋਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ, ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਛਬੀਲ ਜਿਹੜੀ ਉਹਨਾਂ ਨੇ ਬਦਨਾਮ ਕੀਤੀ ਸੀ, ਉਹ ਮੇਰੇ ਕੋਲੋਂ ਨਾ ਮੰਗਣ, ਅਕਾਲ ਤਖਤ ਸਾਹਿਬ ਤੇ ਆ ਕੇ ਛਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ। ਜੇ ਮੈਂ ਆ ਕੇ ਆਪਣੇ ਸ਼ਬਦਾਂ ਦੀ, ਬੋਲੇ ਹੋਏ ਸ਼ਬਦਾਂ ਦੀ ਵਾਸਤੇ ਮੈਂ ਮਾਫੀ ਮੰਗ ਸਕਦਾ, ਖੜਾ ਹੋ ਸਕਦਾ ਪੰਥ ਦੇ ਵਡੇਰੇ ਹਿੱਤਾਂ ਲਈ, ਤੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਉਸ ਵੇਲੇ ਗੋਲੀਆਂ ਚੱਲੀਆਂ, ਕਿਸੇ ਦਾ ਪੁੱਤ ਮਰਿਆ, ਕਿਸੇ ਦਾ ਪਿਓ ਮਰਿਆ, ਕਿਸੇ ਦਾ ਭਰਾ ਮਰਿਆ, ਤੇ ਉਹਦੇ ਵਾਸਤੇ ਵੀ ਉਹ ਵੀ ਕਹਿਣ ਵੀ ਸਾਡੇ ਤੋਂ ਇਹ ਠੀਕ ਨਹੀਂ ਹੋਇਆ। ਉਹ ਹੋਰ ਵੀ ਚੰਗੀ ਗੱਲ ਹੋਏਗੀ ਤੇ ਪੰਥ ਦੇ ਵਿੱਚ ਏਕਾ ਹੋਏਗਾ ਕਿ ਉਹਨਾਂ ਨੇ ਵੀ ਇਹ ਗੱਲ ਮੰਨੀ।
ਪਰ ਉਹ ਤਾਂ।